ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ 2.5 ਸਾਲਾਂ ਚ 45708 ਸਰਕਾਰੀ ਨੌਕਰੀਆਂ ਦਿੱਤੀਆਂ ਐ ਨੌਜਵਾਨਾਂ ਨੂੰ ਇਹ ਜੀ ਖਾਸ ਗੱਲ ਜਿਹੜੀ ਹੈ ਉਹ ਇਹ ਆ ਵੀ ਕੋਈ ਇੱਕ ਬੰਦਾ ਨੋਟ ਅ ਸਿੰਗਲ ਪਰਸਨ ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ ਕੋਈ ਭਾਈ ਭਤੀਜਾਵਾਦ ਹੋਇਆ ਕੋਈ ਸ਼ਿਫਾਰਿਸ਼ ਲੋਣੀ ਪਈ ਕਿਸੇ ਲੀਡਰ ਦੇ ਕਹਿਣ ਤੇ ਨਹੀਂ 45708 ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ ਕਾਬਲੀਅਤ ਤੇ ਦਿੱਤੀਆਂ ਨੌਜਵਾਨਾਂ ਦੇ ਭੁੱਖ ਨੂੰ ਸਵਾਰਨ ਲਈ ਦਿੱਤੀਆਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ ਬ੍ਰੇਨ ਡ੍ਰੇਨ ਰੋਕਣ ਵਾਸਤੇ ਦਿੱਤੀਆਂ ਔਰ ਉਹਦੇ 'ਚ ਵੀ ਅਸੀਂ ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼ ਤੇ 11709 ਨੌਕਰੀਆਂ ਸੀ এডੂਕੇਸ਼ਨ ਸਕੂਲ এডੂਕੇਸ਼ਨ ਜਿਹੜਾ ਸਕੂਲ এডੂਕੇਸ਼ਨ ਡਿਪਾਰਟਮੈਂਟ ਇਹ ਪੰਜਾਬ 'ਚ ਇਹ ਗੱਲ ਚੱਲਦੀ ਸੀ ਕਿ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਉਹ ਦੁਬਾਰਾ ਕਦੀ ਜਿੱਤਦਾ ਵੀ ਨਹੀਂ ਹੈ ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ ਔਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਆਵਾ ਦੀ ਪਾਰਟੀ ਦੀ ਸਰਕਾਰ ਨੇ 11700 ਅੱਠ 11709 ਨੌਕਰੀਆਂ ਸਕੂਲ এডਿਕੇਸ਼ਨ ਤੇ 8925 ਜਿਹੜੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਵਾਦੀ ਪਾਰਟੀ ਸਰਕਾਰ ਤੋਂ ਉਹ ਹੋਮ ਅਫੇਅਰਸ ਡਿਪਾਰਟਮੈਂਟ ਦੀ 8925 ਦੇ ਨਾਲ ਨਾਲ ਵੱਡੀ ਵੱਡੇ ਜਿਹੜੇ ਫਿਗਰ ਮੈਂ ਦੱਸਾਂ ਲੋਕਲ ਬਾਡੀ ਜਿਹੜੀ ਆ ਉਹਦੇ ਚ 4870 ਤਕਰੀਬਨ 5000 ਨੌਕਰੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ ਇਹਦੇ ਨਾਲ ਨਾਲ 4953 ਪਾਵਰ ਡਿਪਾਰਟਮੈਂਟ ਜਿਹੜਾ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ ਉਹਦੇ ਚ ਤਕਰੀਬਨ 5000 ਨੌਕਰੀਆਂ ਦਿੱਤੀਆਂ ਇਸ ਤੋਂ ਇਲਾਵਾ ਐਗਰੀਕਲਚਰ 692 ਐਨੀਮਲ ਹਸਬੈਂਟਰੀ ਚ 998 1234 ਕੋਆਪਰੇਟਿਵ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਹੈ ਉੱਚ ਭਗਵੰਤ ਮਾਨ ਜੀ ਦੀ ਸਰਕਾਰ ਨੇ 2.5 ਸਾਲਾਂ ਚ ਨੌਜਵਾਨਾਂ ਨੂੰ ਕਾਬਲੀਅਤ ਤੇ ਨੌਕਰੀ ਦਿੱਤੀਆਂ ਇਹ ਗੱਲ ਜ਼ਰੂਰ ਮੈਂਸ਼ਨ ਕਰਨ ਵਾਲੀ ਹੈ ਗਵਰਨੈਂਸ ਰਿਫਾਰਮਸ ਚ ਪਬਲਿਕ ਗ੍ਰੀਵੈਂਸ ਜਿਹੜੀਆਂ ਹੈ ਹੈਲਥ ਐਂਡ ਫੈਮਿਲੀ ਵੈਲਫੇਅਰ ਚ 1300 ਸੌਰੀ 1369 ਨੌਕਰੀਆਂ ਸਰਕਾਰੀ ਜਿਹੜੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀਆਂ ਇਸ ਤੋਂ ਇਲਾਵਾ ਜਿਹੜੀ ਜੇਅਰ ਡਿਪਾਰਟਮੈਂਟ ਹੈ ਸਾਡਾ ਉਹਦੇ ਚ 909 ਤੇ ਪਬਲਿਕ ਵਰਕਸ 564 ਇੱਕ ਹੋਰ ਰੈਵਨਿਊ ਡਿਪਾਰਟਮੈਂਟ ਚ ਵੀ ਜਿਹੜਾ ਬੜਾ ਇੰਪੋਰਟੈਂਟ ਹੈ 2220 ਨੌਜਵਾਨਾਂ ਨੂੰ ਰਿਕਰੂਟਮੈਂਟ ਜਿਹੜੀ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀ ਆ ਵਾਟਰ ਰਿਸੋਰਸ 1770 ਤਕਰੀਬਨ 1800 ਨੌਕਰੀਆਂ ਜਿਹੜੀਆਂ ਆ ਉਹ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ ਐਰੋ ਪਿਛਲੀ 24 ਤਰੀਕ ਨੂੰ 586 ਜਿਹੜੀਆਂ ਹੈਲਥ ਐਂਡ ਫੈਮਿਲੀ ਵੈਲਫੇਅਰ ਚ ਨਵੇਂ ਜਿਹੜੇ ਕਾਰਡ ਲਾਸਟ ਟਾਈਮ ਮੁੱਖ ਮੰਤਰੀ ਜੀ ਨੇ ਨਵੇਂ ਬੱਚਿਆਂ ਨੂੰ ਰਿਕਰੂਟਮੈਂਟ ਦੇ ਵੰਡੇ ਆ ਅਪੁਆਇੰਟਮੈਂਟਸ ਲੈਟਰ ਤੋਂ ਟੋਟਲ 45708 ਜਦੋਂ ਅਸੀਂ ਪਿਛਲੇ ਇਲੈਕਸ਼ਨ 'ਚ ਵੀ ਗਏ ਸੀ ਲੋਕ ਸਭਾ ਦੀਆਂ ਚੋਣਾਂ 'ਚ ਉਹਦੇ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਸੀ ਪਿੰਡਾਂ 'ਚ ਅਸੀਂ बतौर ਕੈਂਡੀਡੇਟ ਮੈਨੂੰ ਭੁੰਮਿਆ ਉਦੋਂ ਲੋਕ ਕਹਿੰਦੇ ਸੀ ਸਾਡੀ ਬੱਚੀ ਨੂੰ ਸਾਡੇ ਬੇਟੇ ਨੂੰ ਸਾਡੇ ਭਤੀਜੇ ਨੂੰ ਸਾਡੇ ਗਵਾਂਢੀ ਨੂੰ ਨੌਕਰੀ ਮਿਲੀ ਆ ਤੇ ਸਿਰਫ ਔਰ ਸਿਰਫ ਸਾਡੀ ਕਾਬਲੀਅਤ ਤੇ ਮਿਲੀ ਮੈਰਿਟ ਤੇ ਮਿਲੀ ਸਾਡੀ ਕੋਈ ਸ਼ਪਾਰਚ ਨਹੀਂ ਸੀ ਨਾ ਸਾਨੂੰ ਲੋੜ ਪਈ ਨਾ ਕਿਤੇ ਪੈਸਾ ਲੱਗਿਆ ਨਹੀਂ ਤੇ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਪਹਿਲਾਂ ਪੰਜਾਬ 'ਚ ਨੈਰੇਟਿਵ ਪਰਸੈਪਸ਼ਨ ਸੀ ਇੱਕ ਧਾਰਨਾ ਸੀ ਕਿ ਜੇ ਬੱਚੇ ਨੂੰ ਨੌਕਰੀ ਤੇ ਲਵਾਉਣਾ ਹੈ ਸਰਕਾਰੀ ਤੇ 10 50 ਲੱਖ ਰੁਪਏ ਦਾ ਇੰਤਜ਼ਾਮ ਅਪੀਰੈਂਸ ਕਰਕੇ ਰੱਖਦੇ ਸੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹ ਇਹ ਜਿਹੜਾ ਤੇ ਤੱਕਾ ਨੌਜਵਾਨਾਂ ਨਾਲ ਹੋ ਰਿਆ ਸੀ ਇਨਜਸਟਿਸ ਸੀ ਇਹਨੂੰ ਖਤਮ ਕੀਤਾ ਹੈ ਔਰ ਆਮ ਆਦੀ ਪਾਰਟੀ ਦੀ ਇੱਕ ਖਾਸੀਅਤ ਹੈ ਔਰ ਸਾਡੀ ਪ੍ਰਾਇੋਰਟੀ ਹੈ ਜਿੱਥੇ ਅਸੀਂ ਕਿਸਾਨਾਂ ਨੂੰ ਨੌਜਵਾਨਾਂ ਨੂੰ ਹੈਲਥ ਸੈਕਟਰ ਦੀ ਗੱਲ ਕਰਦੇ ਆ ਗਵਰਨੈਂਸ ਦੀ ਗੱਲ ਕਰਦੇ ਉੱਥੇ ਸਭ ਤੋਂ ਜ਼ਰੂਰੀ ਚੁਣੌਤੀ ਸੀ ਪੰਜਾਬ ਦਾ ਬ੍ਰੇਨ ਡレイン ਰੋਕਿਆ ਜਾਵੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਕਾਬਲੀਅਤ ਤੇ ਮੈਰਿਟ ਤੇ ਬਿਨਾ ਪੇਤ ਪਾਬ ਤੋਂ ਬਿਨਾ ਸ਼ਫਾਰਿਸ਼ ਤੋਂ ਨੌਕਰੀਆਂ ਦਿੱਤੀਆਂ ਔਰ ਇਹਦੇ ਨਾਲ ਜਿੱਥੇ ਲਗਾਤਾਰ ਲੋਕਾਂ ਦਾ ਭਰੋਸਾ ਵਧ ਰਿਹਾ ਉੱਥੇ ਮਾਈਗ੍ਰੇਸ਼ਨ ਤੇ ਵੀ ਠੱਲ ਪੈ ਰਹੀ ਹੈ ਔਰ ਨੌਜਵਾਨ ਜਿਹੜੇ ਆ ਜਦੋਂ ਅਸੀਂ ਆਮ ਲੋਕਾਂ 'ਚ ਵਿਚਰਦੇ ਆਂ ਤੇ ਆਮ ਪਰਿਵਾਰਾਂ ਦੇ ਬੱਚੇ ਆ ਕੇ ਦੱਸਦੇ ਆ ਵੀ ਮੈਨੂੰ ਨੌਕਰੀ ਮਿਲੀ ਆ ਇਹ ਪੰਜਾਬ ਦੀ ਇੱਕ ਬਿਹਤਰੀਨ ਸਾਈਨ ਹੈ